हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी, उसको बचा लिया। मैं 2.75 करोड़ लोगों की सुरक्षा की गारंटी लेता हूं। मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
Punjab 'ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਏਜੀਟੀਐਫ ਨੇ ਸਖਤੀ ਦਿਖਾਉਂਦਿਆਂ ਹੁਣ ਤੱਕ punjab ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ 1100 ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ 1165 ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ 270 ਵਾਹਨ ਬਰਾਮਦ ਕੀਤੇ ਨੇ। Punjab ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ, ਉਹ ਕਰ ਦਿਖਾਇਆ। Punjab 'ਚੋਂ ਹੋ ਰਿਹਾ ਹੈ ਅਪਰਾਧ ਦਾ ਸਫਾਇਆ।
ਇੰਸਪੈਕਟਰ ਕੇਵਲ ਸਿੰਘ ਮੇਰਾ ਨਾਮ ਜੇ। ਮੈਂ ਇੱਥੇ ਸਬ ਡਿਵੀਜ਼ਨ ਫਿਲੌਰ ਵਿਖੇ ਟ੍ਰੈਫਿਕ ਇੰਚਾਰਜ ਤੇ 112 ਦਾ ਇੰਚਾਰਜ ਲੱਗਾ ਹੋਇਆ। ਅਸੀਂ ਜਿਹੜਾ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਨਿਯਮਾਂ ਦੀ ਉਲੰਘਣਾ ਕਰਦਾ, ਉਹਨਾਂ ਦੇ ਅਸੀਂ ਮੋਟਰ ਵਹੀਕਲ ਐਕਟ ਦੇ ਤਹਿਤ ਜੋ ਜੁਰਮ ਬਣਦਾ, ਉਹਦੇ ਤਹਿਤ ਚਲਾਨ ਕੱਟ ਰਹੇ ਹਾਂ।
ਹਾਂਜੀ।
ਫਿਲਹਾਲ ਸਾਡਾ ਹੁਣ ਨਾਕਾ ਜਿਹੜਾ ਹੈਗਾ ਸਵੇਰ ਤੋਂ ਹੈਗਾ ਪੁਲ ਲੁਧਿਆਣਾ ਦੇ ਥੱਲੇ ਹੈਗਾ, ਫਿਲੌਰ ਵਿਖੇ ਹੈ। ਉਹਦੇ ਵਿੱਚ ਅਸੀਂ ਹੁਣ ਤੱਕ ਅਸੀਂ ਘੱਟੋ ਘੱਟ ਮੋਟਰਸਾਈਕਲ 17 ਬੰਦਿਆਂ ਦੇ ਚਲਾਨ ਅਸੀਂ ਟੋਟਲ ਕੀਤੇ ਨੇ, ਜਿਹਦੇ ਵਿੱਚੋਂ ਮੋਟਰ ਵਹੀਕਲ ਐਕਟ ਤਹਿਤ ਜਿੱਦਾਂ ਜਿੱਦਾਂ ਦਾ ਜੁਰਮ ਸੀਗਾ ਉਹਨਾਂ ਕੀਤਾ, ਉਸੇ ਹਿਸਾਬ ਨਾਲ ਉਹਨਾਂ ਦੇ ਚਲਾਨ ਕੱਟੇ ਗਏ ਨੇ।
ਹੂੰ ਹੂੰ
6-7 ਮੋਟਰਸਾਈਕਲ ਜਿਹੜੇ ਬਾਉਂਡ ਕੀਤੇ ਆ।
ਕੀ ਜਿਹੜੇ ਸ਼ੱਕੀ ਆ ਜਿਹੜੇ, ਉਹਨਾਂ ਦੇ ਵੀ ਅੱਖ ਰੱਖੀ ਜਾ ਰਹੀ ਹੈ?
ਹਾਂਜੀ, ਸਾਡੇ ਕੋਲ ਜਿਹੜੇ ਕਈ ਵਾਰ ਤਿੰਨ ਜਿਹੜੇ ਵਿਅਕਤੀ ਚੜ੍ਹ ਕੇ ਆਉਂਦੇ ਜੇ, ਜਿਨ੍ਹਾਂ ਦੇ ਹੁਲੀਏ ਤੋਂ ਸਾਨੂੰ ਸ਼ੱਕ ਪੈਂਦਾ ਵੀ ਇਹ ਲੋਫਰ ਟਾਈਪ ਦੇ ਵਿਅਕਤੀ ਹੈ, ਉਹਨਾਂ ਨੂੰ ਅਸੀਂ ਡੱਕ ਕੇ ਉਹਨਾਂ ਦੀ ਪੂਰੀ ਤਲਾਸ਼ੀ ਕਰਦੇ ਆ, ਉਹਨਾਂ ਨੂੰ ਪੂਰੀ ਪੁੱਛਗਿੱਛ ਕਰਦੇ ਆ। ਉਹਨਾਂ ਦਾ ਜਿਹੜਾ ਅਸੀਂ ਇਸ ਦੇ ਆਧਾਰ ਦੇ ਉੱਤੇ ਉਹਨਾਂ ਦਾ ਅਸੀਂ ਰਿਕਾਰਡ ਜਿਹੜਾ ਬੈਕਗ੍ਰਾਉਂਡ ਉਹਨਾਂ ਦੀ ਚੈੱਕ ਕਰਦੇ ਹਾਂ ਵੀ ਇਹਨਾਂ ਤੇ ਕਿੰਨੇ ਪਰਚੇ ਆ। ਅਗਰ ਉਹਨਾਂ ਦਾ ਕੋਈ ਪਰਚੇ ਨਿਕਲਦੇ ਆ, ਪਿੱਛੇ ਅਸੀਂ ਚੈੱਕ ਕੀਤੇ ਸੀ, ਉਹਨਾਂ ਦੇ ਤਿੰਨ ਤਿੰਨ ਚਾਰ ਚਾਰ ਪਰਚੇ ਚੋਰੀ ਦੇ ਨਿਕਲੇ ਸੀ। ਉਹਦੇ ਵਿੱਚ ਅਸੀਂ ਇਹਨਾਂ ਨੂੰ ਬਕਾਇਦਾ ਥਾਣੇ ਲਿਜਾ ਕੇ ਉਹਨਾਂ ਦੀ ਪੂਰੀ ਪੁੱਛਗਿੱਛ ਕੀਤੀ ਗਈ ਸੀ। ਇਸੇ ਤਰ੍ਹਾਂ ਜਿੰਨੇ ਵੀ ਸ਼ੱਕੀ ਵਿਅਕਤੀ ਹੁੰਦੇ ਆ, ਜਿਨ੍ਹਾਂ ਦੇ ਕੋਈ ਪਰਚੇ ਹੁੰਦੇ ਬੈਕਗ੍ਰਾਉਂਡ ਦੇ ਵਿੱਚ, ਉਹਨਾਂ ਦੇ ਅਸੀਂ ਸਾਰਾ ਬੈਕਗ੍ਰਾਉਂਡ ਜਿਹੜਾ ਉਹਨਾਂ ਦਾ ਜਿਹੜੇ ਹਾਲਾਤ ਆ ਉਹਨਾਂ ਨੂੰ ਚੈੱਕ ਕੀਤਾ ਜਾਂਦਾ।
ਕੀ ਮੋਟਰਸਾਈਕਲ ਕੁਝ ਪਟਾਕੇ ਮਾਰਨ ਵਾਲੇ ਬੁਲਟ ਜਿਹੜੇ ਉਹਨਾਂ ਦੇ ਪਟਾਕਿਆਂ ਦੇ ਵੀ ਕੀਤਾ ਕਵਰ ਸਾਰਾ?
ਹਾਂਜੀ, ਜਿੰਨੇ ਵੀ ਐਸੇ ਬੁਲਟ ਮੋਟਰਸਾਈਕਲ ਇੱਥੋਂ ਲੰਘਦੇ ਆ, ਉਹਨਾਂ ਨੂੰ ਬਕਾਇਦਾ ਰੋਕ ਕੇ ਉਹਨਾਂ ਦੇ ਸਪੈਸ਼ਲੀ ਫਸਟ ਆਧਾਰ ਦੇ ਉੱਤੇ ਉਹਨਾਂ ਦੇ ਜਿਹੜੇ ਹੈਗੇ ਆ ਸਲੈਂਸਰ ਵਗੈਰਾ ਜੇ ਪਟਾਕੇ ਮਾਰਦੇ ਆ, ਉਹ ਚੈੱਕ ਕੀਤੇ ਜਾਂਦੇ ਆ। ਅੱਜ ਵੀ ਅਸੀਂ ਦੋ ਬੁਲਟ ਮੋਟਰਸਾਈਕਲ ਆ ਜਿਨ੍ਹਾਂ ਦੇ ਪਟਾਕੇ ਮਾਰਦੇ ਸੀ, ਉਹ ਚੈੱਕ ਕਰਕੇ ਉਹਨਾਂ ਦੇ ਚਲਾਨ ਕੱਟੇ ਆ। ਇਹ ਭਾਰੀ ਰਕਮ ਦੇ ਵਿੱਚ ਉਹਨਾਂ ਨੂੰ ਜੁਰਮਾਨਾ ਜਿਹੜਾ ਅਦਾ ਕਰਨਾ ਪਊਗਾ ਤਾਂ ਫਿਰ ਹੀ ਉਹ ਲੈਣੇ ਪੈਣਗੇ।
ਜਿਹੜੇ ਸ਼ਰਾਰਤੀ ਆ ਉਹਨਾਂ ਨੂੰ ਕੀ ਮੈਸੇਜ?
ਸ਼ਰਾਰਤੀ ਅਨਸਰਾਂ ਨੂੰ ਤਾਂ ਮੈਸੇਜ ਇਹ ਹੈਗਾ ਵਾ ਵੀ ਕੋਈ ਵੀ ਸ਼ਰਾਰਤ ਅਨਸਰ ਜਿਹੜੇ ਆਪਣੇ ਤੇ ਕੰਟਰੋਲ ਕਰਨ, ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤ ਨਾ ਕਰਨ। ਇਲਾਕੇ ਦੇ ਵਿੱਚ ਸਾਡੇ ਹਰ ਸਬ ਡਿਵੀਜ਼ਨ ਦੇ ਵਿੱਚ ਹਰ ਜਗ੍ਹਾ ਜਗ੍ਹਾ ਤੇ ਅਸੀਂ ਨਾਕੇ ਟੀਮਾਂ ਲਗਾ ਕੇ ਅਸੀਂ ਚੈਕਿੰਗ ਕਰ ਰਹੇ ਹਾਂ, ਦਿਨੇ ਵੀ ਰਾਤ ਨੂੰ ਵੀ, ਜਿਹਦੇ ਵਿੱਚ ਵੀ ਜਿਹੜੇ ਆ ਹੁੱਲੜਬਾਜ਼ ਜਾਂ ਸ਼ਰਾਰਤੀ ਅਨਸਰ ਹੈ ਉਹ ਕਾਬੂ ਆਉਂਦੇ ਆ ਤਾਂ ਉਹਨਾਂ ਤੇ ਪੂਰੀ ਕਾਰਵਾਈ ਹੋਊਗੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।